ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਹੀ ਵੱਡੀ ਖੁਸ਼ਖਬਰੀ। ਮੁਲਾਜ਼ਮ ਫਰੰਟ ਯੂਨੀਅਨ ਦੇ ਨਾਲ ਜਿਹੜੀ 4% DA ਤੇ ਜਿਹੜੀ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ। ਮੁਲਾਜ਼ਮ ਫਰੰਟ ਯੂਨੀਅਨ ਦੇ ਜਿਹੜੇ ਨਾਮ ਹੁੰਦੇ ਨੇ, ਉਹਨਾਂ ਦੇ ਚਿਹਰਿਆਂ ਤੇ ਪਹਿਲੀ ਵਾਰ ਜਿਹੜੀ ਰੌਣਕ ਹੈ ਜਿਹੜੀ ਨਜ਼ਰ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਮੀਡੀਆ ਤੇ ਵੱਡੀਆਂ ਵੱਡੀਆਂ ਜਿਹੜੀ ਖਬਰਾਂ ਸੁਣਨ ਨੂੰ ਆ ਰਹੀਆਂ ਨੇ ਕਿ 4% DA ਦਾ ਐਲਾਨ ਤੇ ਹੋ ਸਕਦੀ ਹੈ ਸਹਿਮਤੀ। ਕੀ ਹੈ ਪੂਰੀ ਅਪਡੇਟ, ਪੂਰੀ ਜਾਣਨ ਦੀ ਕੋਸ਼ਿਸ਼ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਪੰਜਾਬ ਰਾਜ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ, ਉਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ 30 ਅਪ੍ਰੈਲ ਨੂੰ ਜਿਹੜੀ ਹੈ ਮੁਲਾਜ਼ਮਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਆ ਸਕਦੀ ਹੈ, ਕਿਉਂਕਿ ਬੀਤੇ ਦਿਨ ਹੀ ਮੁਲਾਜ਼ਮ ਫਰੰਟ ਯੂਨੀਅਨ ਦੇ ਨਾਲ ਪੰਜਾਬ ਦੇ ਸਰਕਾਰ ਦੇ ਜਿਹੜੇ ਵੱਡੇ ਨਾਮ ਹੁੰਦੇ ਨੇ, ਉਹਨਾਂ ਨਾਲ ਇੱਕ ਅਹਿਮ ਗੱਲਬਾਤ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਹੋਈ ਹੈ, ਜਿਸ ਤੋਂ ਬਾਅਦ ਮੀਟਿੰਗ ਦੇ ਦੌਰਾਨ ਕੁਝ ਵੱਡੇ ਜਿਹੜੇ ਚਰਚੇ ਨੇ ਜਿਹੜੇ ਕੀਤੇ ਗਏ ਨੇ। ਸੋ ਹੁਣ ਦੱਸ ਦਈਏ ਕਿ ਜਿਹੜਾ ਦੱਸਿਆ ਜਾ ਰਿਹਾ ਕਿ 30 ਅਪ੍ਰੈਲ ਦਾ ਜਿਹੜਾ ਦਿਨ ਹੈ ਪੰਜਾਬ ਰਾਜ ਦੇ ਮੁਲਾਜ਼ਮਾਂ ਤੇ ਪੈਨਸ਼ਨਰਜ਼ ਦੇ ਲਈ ਕਾਫੀ ਅਹਿਮ ਰਹੇਗਾ। 30 ਅਪ੍ਰੈਲ ਨੂੰ ਦਿਨ ਬੁੱਧਵਾਰ ਨੂੰ ਦੱਸਿਆ ਜਾ ਰਿਹਾ ਕਿ ਜਿਹੜੀ ਮੁਲਾਜ਼ਮਾਂ ਦੀ ਸਭ ਤੋਂ ਵੱਡੀ ਮੰਗ ਹੈ, ਕਾਫੀ ਚਰਚਿਤ ਤੋਂ ਜਿਹੜੀ ਚਿਰਾਂ ਤੋਂ ਜਿਹੜੀ ਕਿ ਬਹਾਲ ਕੀਤੀ ਜਾਵੇ। 4% DA ਦੀ ਬਹਾਲੀ ਨੂੰ ਲੈ ਕੇ ਇੱਕ ਵੱਡਾ ਫੈਸਲਾ ਜਿਹੜਾ ਨਿਕਲ ਕੇ ਸਾਹਮਣੇ ਆ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਮੀਟਿੰਗ ਦੀ, ਤਾਂ ਦੱਸਿਆ ਜਾ ਰਿਹਾ ਕਿ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, 2.59 ਪੇ ਸਕੇਲ ਤੇ ਉੱਤੇ OPS ਦੇ ਉੱਤੇ ਵੀ ਜਿਹੜੀ ਹੈ ਚਰਚਾ ਉਹ ਜਿਹੜੀ ਹੈ ਛਿੜ ਸਕਦੀ ਹੈ। ਪਰ ਜਿਹੜੀ ਵੱਡੀ ਮੰਗ ਹੈ ਜਿਹੜੀ ਪੰਜਾਬ ਦੇ ਮੁਲਾਜ਼ਮਾਂ ਦੀ ਤੇ ਪੈਨਸ਼ਨਰਜ਼ ਦੀ, ਉਹ ਇਹ ਹੈ ਕਿ 4% DA ਨੂੰ ਲੈ ਕੇ ਕੀਤੀ ਗਈ ਸੀ। ਸੋ ਹੁਣ ਮੀਟਿੰਗ ਤੋਂ ਬਾਅਦ ਮੁਲਾਜ਼ਮਾਂ ਦੇ ਚਿਹਰੇ ਤੇ ਜਿਹੜੀ ਖੁਸ਼ੀ ਨਜ਼ਰ ਆ ਰਹੀ ਹੈ, ਜੋ ਕਿ ਇਸ ਦਾ ਮਤਲਬ ਦੱਸਿਆ ਜਾ ਰਿਹਾ ਕਿ ਸੂਤਰਾਂ ਦੇ ਹਵਾਲੇ ਤੋਂ, ਸੋਰਸਸ ਤੋਂ ਜਿਹੜਾ ਹੈ ਕਿ 4% DA ਦੇ ਉੱਤੇ ਜਿਹੜੀ ਹੈ ਸਹਿਮਤੀ ਬਣ ਸਕਦੀ ਹੈ। ਹਾਲਾਂਕਿ ਇਸ ਦੇ ਉੱਤੇ ਕੋਈ ਵੀ ਅਧਿਕਾਰਿਕ ਪੁਸ਼ਟੀ ਤਾਂ ਨਹੀਂ ਹੋਈ ਹੈ, ਪਰ ਜਿਵੇਂ ਹੀ ਕੋਈ ਵੀ ਵੱਡੀ ਅਪਡੇਟ ਆਏਗੀ, ਤੁਹਾਨੂੰ ਟਾਈਮ ਟੂ ਟਾਈਮ ਇਸ ਚੈਨਲ ਤੇ ਦਿੱਤੀ ਜਾਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਕੱਲ੍ਹ ਦੀ ਜਿਹੜੀ 30 ਅਪ੍ਰੈਲ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ, ਉਸ ਦੇ ਵਿੱਚ ਮੁਲਾਜ਼ਮਾਂ ਦੀਆਂ ਕਿਹੜੀਆਂ ਮੰਗਾਂ ਨੂੰ ਜਿਹੜੀ ਪ੍ਰਵਾਨਗੀ ਮਿਲਦੀ ਹੈ, ਉਸ ਦੇ ਬਾਰੇ ਜ਼ਰੂਰ ਇਸ ਚੈਨਲ ਤੇ ਲੈ ਕੇ ਆਵਾਂਗੇ। ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।
ਹੇਰਾ ਫੇਰੀ ਚੱਕ ਦੇਵਾਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ। ਕੱਖ ਨਾ ਰਿਹਾ,
ਸਾਡੇ ਨਾ ਜਾਊ।
ਉਹਦਾ ਕੱਖ ਨਹੀਂ ਰਹੂ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਸਰਕਾਰ ਹਾਏ ਹਾਏ।
ਹਾਏ ਹਾਏ ਹਾਏ। ਹਾਏ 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 ਹਾਏ। ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਜੀ।
ਹੇਰਾ ਫੇਰੀ ਚੱਕ ਦੇਵਾਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ। ਕੱਖ ਨਾ ਰਿਹਾ,
ਸਾਡੇ ਨਾ ਜਾਊ।
ਉਹਦਾ ਕੱਖ ਨਹੀਂ ਰਹੂ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਸਰਕਾਰ ਹਾਏ ਹਾਏ।
ਹਾਏ ਹਾਏ ਹਾਏ। ਹਾਏ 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 ਹਾਏ। ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਜੀ।